Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਬੀਤੇ ਦਿਨ ਲੁਧਿਆਣਾ ਤੋਂ ਡਾਂਸਰ Simar ਸੰਧੂ ਦਾ ਜਿਹੜਾ ਕਿ ਮਾਮਲਾ ਕਾਫੀ ਜ਼ਿਆਦਾ ਭਖਦਾ ਹੈ, ਜਿਸ ਤੋਂ ਬਾਅਦ Simar ਦੇ ਵੱਲੋਂ ਥਾਣੇ ਕੰਪਲੇਂਟ ਦਿੱਤੀ ਜਾਂਦੀ, ਸਮਰਾਲੇ FIR ਦਰਜ ਹੋ ਜਾਂਦੀ ਹੈ ਤਾਂ ਤੁਰੰਤ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਵੀ ਕੀਤੀ ਜਾਂਦੀ ਹੈ। ਪਰ ਅੱਜ ਕਈ ਦਿਨਾਂ ਬਾਅਦ Simar ਨੂੰ ਜਿਹੜਾ ਕਿ ਥਾਣੇ ਵਿੱਚ ਬੁਲਾਇਆ ਗਿਆ ਸੀ, ਵਿੱਚ ਮੋਹਤਵਾਰ ਬੰਦੇ ਪਏ ਸੀ, ਕਿਹਾ ਜਾ ਰਿਹਾ ਸੀ ਕਿ ਬੈਠ ਕੇ ਜਿਹੜਾ ਕਿ ਸਮਝੌਤਾ ਹੋ ਜਾਏਗਾ, ਹੋ ਸਕਦਾ ਕਿ ਜਿਹੜਾ ਕਿ ਮੁੰਡਾ ਉਹ ਕੈਮਰੇ ਮੂਹਰੇ ਆ ਕੇ ਮਾਫੀ ਮੰਗੇਗਾ ਤੇ ਮਾਮਲਾ ਸਾਰਾ ਇੱਥੇ ਹੀ ਖਤਮ ਹੋ ਜਾਏਗਾ। ਤਾਂ ਪਰ ਹੁਣ 2 ਤੋਂ 2.5 ਘੰਟੇ ਬੰਦ ਕਮਰਾ ਮੀਟਿੰਗ ਚੱਲੀ ਹੈ ਤਾਂ Simar ਸੰਧੂ ਸਾਡੇ ਨਾਲ ਮੌਜੂਦ ਨੇ। Simar, 2 ਤੋਂ 2.5 ਘੰਟੇ ਤੁਹਾਡੀ ਅੰਦਰ ਮੀਟਿੰਗ ਚੱਲੀ ਹੈ ਬੰਦ ਕਮਰੇ, ਜਿਹੜੇ ਲੜਕੇ ਨੇ ਤੁਹਾਡੇ ਉੱਤੇ ਗਲਾਸ ਮਾਰਿਆ ਸੀ, ਹੁਣ ਮੀਟਿੰਗ ਦੇ ਵਿੱਚ ਕੀ ਫੈਸਲਾ ਹੋਇਆ, ਸਮਝੌਤਾ ਇੱਥੇ ਖਤਮ ਹੋ ਗਿਆ ਕਿ ਨਹੀਂ?
ਉਹਨੂੰ ਸਿਰਫ ਮੈਂ ਪਿਆਰ ਨਾਲ ਕਿਹਾ ਕਿ ਤੂੰ ਸਾਹਮਣੇ ਆ ਕੇ ਹੈ ਨਾ ਇਹ ਚੀਜ਼ ਸਵੀਕਾਰ ਕਰ, ਸਵੀਕਾਰ ਵੀ ਨਾ ਕਰ, ਤੂੰ ਆ ਕੇ ਕਿ ਆਪਣੀ ਭੈਣ ਭਰਾਵਾਂ ਦੀ ਲੜਾਈ ਸੀ ਜਾਂ ਕੁਝ ਵੀ ਸੀਗਾ, media ਸਾਹਮਣੇ ਆ ਕੇ ਬੋਲਦੇ ਹੈ ਨਾ, ਕਿੱਡੀ ਕੁ ਵੱਡੀ ਗੱਲ ਆ ਇਹਦੇ ਵਿੱਚ ਹੈ ਨਾ। ਪਰ ਉਹ ਕਹਿ ਰਿਹਾ ਜੀ ਮੈਂ ਨਹੀਂ ਆਉਣਾ ਹੈਗਾ, ਮੇਰੀ ਫੈਮਿਲੀ ਦੇਖੂ ਜੀ ਇਦਾਂ ਦੇਖੂਗਾ। ਕਿਉਂ ਉਹਨੂੰ ਉਦੋਂ ਨਹੀਂ ਸੀ ਪਤਾ ਜਿੱਦਣ ਉਦੋਂ ਨਹੀਂ ਉਹਦੀ ਫੈਮਿਲੀ ਵਿਆਹ 'ਚ ਬੈਠੀ ਸੀਗੀ, ਠੀਕ ਹੈ ਨਾ। ਪਰ ਹੁਣ ਇਹ ਚੀਜ਼ਾਂ ਕਿਉਂ ਸੋਚਦਾ ਪਿਆ? ਮੈਂ ਤਾਂ ਮਾਫ ਕਰਨ ਨੂੰ ਤਿਆਰ ਆ, ਪਰ ਹੁਣ ਉਹਦੀ ਮਰਜ਼ੀ ਅੱਗੇ ਹੁਣ ਹੈ ਨਾ।
Simar, ਹੁਣ ਪਹਿਚਾਣ ਪ੍ਰੋਪਰ ਹੋ ਗਈ ਵੀ ਲੜਕਾ ਇਹੀ ਸੀਗਾ?
ਹਾਂਜੀ ਹਾਂਜੀ, ਇਹੀ ਲੜਕਾ ਸੀਗਾ, ਹੁਣ ਮੈਂ ਤਾਂ ਲਾਗੋਂ ਦੇਖ ਲਿਆ। ਹਾਂਜੀ, ਬਾਕੀ ਜਿਹੜੀ ਜਗਰੂਪ ਦੀ ਹੋਈ ਸੀਗੀ ਉਹਦੀ ਮੈਂ ਜਿਹੜੀ ਆ ਉਹਦੇ ਤੇ ਤਾਂ ਪਰਚਾ ਮੈਂ ਦਰਜ ਕਰਵਾਇਆ ਹੀ ਨਹੀਂ ਸੀਗਾ ਹਨਾ। ਉਹਨੂੰ ਤਾਂ ਫੜਿਆ ਸੀਗਾ ਕਿ ਉਹ ਅੱਗੇ ਆਪਣੇ ਦੋਸਤਾਂ ਦੀ ਪਹਿਚਾਣ ਕਰਾਵੇ, ਜਿਹਨੇ ਗਲਾਸ ਮਾਰਿਆ ਸੀ ਉਹਨੇ ਪਹਿਚਾਣ ਕਰਾਤੀ। ਹਾਂਜੀ,
ਕੀ ਲੱਗਦਾ ਹੈ ਕਿ ਇਸ ਮੁੰਡੇ ਦੇ ਜਿਹੜੇ ਕੋਈ ਲਿੰਕ ਨੇ, ਕੋਈ ਪੋਲੀਟੀਕਲ ਲਿੰਕ ਨੇ ਜਾਂ ਕੋਈ ਹੋਰ ਲਿੰਕ ਨੇ?
ਪਤਾ ਨਹੀਂ ਕੀ ਲਿੰਕ ਨੇ, ਕੁਛ ਲਿੰਕ ਨੇ, ਮੈਨੂੰ ਨਹੀਂ ਪਤਾ ਜੀ ਇਸ ਚੀਜ਼ ਦਾ।
ਕੈਮਰੇ ਮੂਹਰੇ ਸਾਹਮਣੇ ਕਿਉਂ ਨਹੀਂ ਆਇਆ ਵੀ ਇੰਨੇ ਦਿਨਾਂ ਦਾ ਮਸਲਾ ਉਹਨੂੰ ਲੱਗਿਆ ਨਾ ਵੀ ਕੈਮਰੇ ਸਾਹਮਣੇ ਆ ਕੇ ਇੱਕ ਵਾਰ ਗੱਲ ਖਤਮ ਕਰ ਦੇਣੀ ਚਾਹੀਦੀ ਹੈ?
ਮੈਂ ਤਾਂ ਉਹੀ ਕਹਿੰਦੀ, ਏਡਾ ਵੱਡਾ ਮਸਲਾ ਹੈ ਹੀ ਨਹੀਂ ਜਿੱਡਾ ਵੱਡਾ ਉਹ ਆਪ ਬਣਾਉਂਦਾ ਪਿਆ। ਮੈਂ ਤਾਂ ਕਹਿੰਦੀ ਪਈ ਆ ਇਹ ਚੀਜ਼ ਕਿ ਉਹ ਆ ਜਾਵੇ ਹੁਣੇ ਸਾਹਮਣੇ ਆ ਜਾਵੇ, ਹੁਣੇ ਤਾਂ ਇੱਥੋਂ ਗਿਆ ਹੀ ਹੈ ਲੁਕਦਾ ਲੁਕਦਾ, ਹੁਣੇ ਸਾਹਮਣੇ ਆ ਜਾਵੇ। ਇਹਦੇ ਵਿੱਚ ਕੋਈ ਆਪਣਾ ਬੜੱਪਨ ਦਿਖਾਵੇ, ਕਿਉਂ ਇੰਨਾ ਆਪਣੇ ਆਪ ਨੂੰ ਉਹ ਕਰਦਾ ਪਿਆ ਵਾ ਹੈਨਾ।
Simar, ਕੀ ਲੱਗਦਾ ਨਹੀਂ ਵੈਸੇ ਅੱਜ ਦੇ ਆਪਣਾ ਬੈਠ ਕੇ ਜਿਹੜੀ ਗੱਲਬਾਤ ਹੋਈ ਹੈ 2-2.5 ਘੰਟੇ ਮਸਲਾ ਖਤਮ ਹੋ ਜਾਣਾ ਚਾਹੀਦਾ ਸੀਗਾ?
ਉਹ ਕਹਿੰਦੇ ਸੀਗੇ ਕਿ ਬੰਦ ਕਮਰੇ 'ਚ ਮਾਮਲਾ ਖਤਮ ਕਰ ਦਿਓ, ਅਸੀਂ media ਸਾਹਮਣੇ ਨਹੀਂ ਆਣਾ। ਮੈਂ ਕਿਹਾ ਫਿਰ ਮਾਮਲਾ ਖਤਮ ਇਦਾਂ ਨਹੀਂ ਹੋਣਾ ਬਸ।
ਬੰਦ ਕਮਰੇ 'ਚ ਮਾਫੀ ਮੰਗੀ ਸੀ ਤੁਹਾਡੇ ਕੋਲ?
ਹਾਂਜੀ ਹਾਂਜੀ, ਬੰਦ ਕਮਰੇ ਦੇ ਵਿੱਚ ਉਹਨੇ ਬੋਲਿਆ ਵਾ, ਪਰ ਥੋੜੀ ਉਹਦੀ ਕੀ ਕਹਿੰਦੇ ਆਕੜ ਸੀ ਹੱਲੇ ਵੀ ਹਨਾ, ਤੇ ਕਹਿੰਦਾ ਮੈਂ ਇਦਾਂ ਨਹੀਂ ਬੋਲ ਸਕਦਾ ਇਦਾਂ ਉਦਾਂ।
ਤਾਂ ਹੁਣ ਵੀ ਇਹ ਮਾਮਲਾ ਹੁਣ ਇੱਥੇ ਹੀ ਖਤਮ ਕਰਕੇ ਜਾਂ ਫਿਰ ਅੱਗੇ ਕਾਨੂੰਨੀ ਲੜਾਈ ਲੜੀ ਜਾਵੇਗੀ?
ਕਾਨੂੰਨੀ ਲੜਾਈ ਲੜੀ ਜਾਏਗੀ ਜੀ, ਬਿਲਕੁਲ ਲੜੀ ਜਾਏਗੀ। ਹਾਂਜੀ, ਵੀ ਜਿੰਨਾ ਮਰਜ਼ੀ ਲੱਗ ਜਾਵੇ ਭਾਜੀ।
ਜਿੰਨਾ ਵੀ ਟਾਈਮ ਲੱਗੇਗਾ। ਤਾਂ ਬਿਲਕੁਲ ਇਹ ਸਨ Simar ਸੰਧੂ ਜੋ ਇਹ ਗੱਲ ਕਹਿ ਰਹੇ ਨੇ ਕਿ ਬੰਦ ਕਮਰਾ ਜਿਹੜੀ ਕਿ ਮੀਟਿੰਗ ਹੋਈ ਹੈ, ਆਫ ਕੈਮਰਾ ਜਿਹੜੀ ਕਿ ਮਾਫੀ ਹੈ ਜਿਹੜੀ ਕਿ ਮੰਗ ਲਈ ਗਈ ਉਹ ਸ਼ਖਸ ਦੇ ਵੱਲੋਂ, ਪਰ ਕੈਮਰੇ ਮੂਹਰੇ ਆ ਕੇ ਮਾਫੀ ਹੈ ਜਿਹੜੀ ਕਿ ਨਹੀਂ ਮੰਗੀ ਜਾ ਰਹੀ। ਤਾਂ ਸਵੇਰ ਤੋਂ ਹੀ ਜਿਹੜੀ ਹੈ ਕਿ 2 ਤੋਂ 2.5 ਤੋਂ 3 ਘੰਟੇ ਜਿਹੜਾ ਕਿ ਬੰਦ ਕਮਰਾ ਮੀਟਿੰਗ ਹੁੰਦੀ ਹੈ, ਸਮਾਜ ਸੇਵੀ ਵਿੱਚ ਲੋਕ ਬੈਠਦੇ ਨੇ, ਮੋਹਤਵਾਰ ਵਿੱਚ ਲੋਕ ਬੈਠਦੇ ਨੇ। ਕਿਆਸ ਲਗਾਈਆਂ ਜਾ ਰਹੀ ਸੀ ਕਿ Simar ਸੰਧੂ ਦਾ ਮਸਲਾ ਵਾ ਜਿਹੜਾ ਅੱਜ ਇੱਥੇ ਸਮਰਾਲੇ ਥਾਣੇ ਦੇ ਵਿੱਚ ਹੱਲ ਹੋ ਜਾਵੇਗਾ, ਪਰ 2-2.5 ਘੰਟੇ ਮੀਟਿੰਗ ਤੋਂ ਬਾਅਦ ਵੀ ਜਿਹੜਾ ਕਿ ਮਸਲਾ ਹੱਲ ਨਹੀਂ ਹੋਇਆ। ਤਾਂ Simar ਵੱਲੋਂ ਇਹੀ ਕਿਹਾ ਜਾ ਰਿਹਾ ਕਿ ਜਦ ਤੱਕ ਉਹ ਲੜਕਾ ਜਿਹੜਾ ਕਿ media ਸਾਹਮਣੇ ਮਾਫੀ ਨਹੀਂ ਮੰਗਦਾ, ਉਦੋਂ ਤੱਕ ਮੈਂ ਇਸ ਮਾਮਲੇ ਨੂੰ ਖਤਮ ਨਹੀਂ ਕਰਾਂਗੀ, ਬਲਕਿ ਅੱਗੇ ਦੀ ਕਾਨੂੰਨੀ ਲੜਾਈ ਲੜਾਂਗੀ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸਮਰਾਲਾ।